ਆ ਵੀ ਘੈਂਟ ਬਣੀ ਆ।
ਇਹ ਘੈਂਟ ਚੀਜ਼ ਆ ਪੂਰੀ।
ਸੋਹਣੀ ਆ ਨਾ? ਚਲੋ Waheguru mehr kare। ਓਏ ਮੂੰਹ ਵੀ ਮਿੱਠਾ ਕਰ ਲਾ ਹੁਣ। ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਲਓ ਜੀ, ਸਵਾਗਤ ਹੈ ਤੁਹਾਡਾ ਸਾਡੇ ਅੱਜ ਨਵੇਂ ਵਲੌਗ ਵਿੱਚ। ਤੇ ਕੀ ਹਾਲ ਚਾਲ ਹੈ ਸਾਰਿਆਂ ਦੇ? ਹੋਪਫੁਲੀ ਸਾਰੇ, ਉਹ ਕੀ ਕਹਿੰਦੇ, ਹੋਪਫੁਲੀ ਦੂਜਾ ਆਪਣੇ ਵਲੌਗਰ ਵੀਰ ਕਹਿੰਦੇ ਨੇ ਸਾਰੇ, ਹੋਪਫੁਲੀ ਤੁਸੀਂ ਸਾਰੇ ਠੀਕ ਹੋਵੋਗੇ ਗਾਇਸ। ਤੇ ਚੈਨਲ ਆਪਣਾ ਕਰ ਲਓ ਸਬਸਕ੍ਰਾਈਬ ਜਿਹਨੇ ਚੈਨਲ ਆਪ ਸਬਸਕ੍ਰਾਈਬ ਨਹੀਂ ਕੀਤਾ। ਆ ਕੈਮਰੇ ਪਤਾ ਨਹੀਂ ਹੁੰਦਾ, ਮੈਂ ਇੰਸਟਾਗ੍ਰਾਮ ਵੀਡੀਓ ਆਈ ਕਹਿੰਦੇ ਕੈਮਰਾ ਸਾਫ਼ ਹੋ ਜਾਂਦਾ, ਮੈਂ ਉਹ ਇਹਨਾਂ ਤੋਂ ਸੈਟਿੰਗ ਕੀਤੀਆਂ, ਉਹ ਲਾਈਨਾਂ ਜਿਹੀਆਂ ਪੈ ਗਈਆਂ, ਜਾਂਦੀਆਂ ਨਹੀਂ ਪਈਆਂ ਨੂੰ। ਤੇ ਕੀ ਹਾਲ ਚਾਲ ਹੈ ਸਾਰਿਆਂ ਦੇ? ਚੈਨਲ ਕਰ ਲਓ ਸਬਸਕ੍ਰਾਈਬ। ਮੈਂ ਤੇ ਨਾਲ ਮੇਰਾ ਵੀਰ ਹੈਪੀ, ਵਾਓ ਹੈਪੂ। ਤੇ ਲੋ ਜੀ, ਆਪਾਂ ਚੱਲੇ ਅੱਜ ਆਪਣੇ ਜੋਤ ਨੂੰ ਮਿਲਣੀ ਆ। ਨਿਊ ਉਹ ਸਕਾਰਪੀਓ ਕਹੀ ਜਾਂਦਾ, ਨਵੀਂ ਗੱਡੀ ਲੈਣੀ ਉਹਨੇ, ਪਤਾ ਨਹੀਂ ਫੋਰਚੂਨਰ ਆ, ਪਤਾ ਨਹੀਂ ਕਿਹੜੀ ਆ। ਤੇ ਮੇਰੇ ਨਾਲ ਨੋਵਾ ਸ਼ਾਇਦ ਨੋਵਾ ਕ੍ਰਿਸਟਾ ਜਿਹੜੀ ਆਈ ਆ, ਉਹ ਲੈਣੀ ਗੱਡੀ ਉਹਨੇ। ਸੋ ਉਹ ਲੈਣ ਚੱਲੇ ਆਪਾਂ ਤੇ ਬਾਕੀ ਮਿਲਦੇ ਤੁਹਾਨੂੰ, ਵਿਖਾਉਂਦੇ ਉੱਥੇ। ਹਾਂ ਵੀ ਚੱਕ ਲੈ, ਕੱਪੜੇ ਪੱਗ ਨਾਲ ਦਾ ਪਾਇਆ, ਠੀਕ ਹੈ ਫਿਰ, ਮੁਬਾਰਕਾਂ ਬਹੁਤ ਬਹੁਤ।
ਉਹ ਮੈਚਿੰਗ ਹੋ ਗਈ। ਤੈਨੂੰ ਵੀ, ਤੈਨੂੰ ਵੀ ਭਰਾ, you have many many congratulation.
ਕੋਈ ਨਾ, ਉਂਝੀ ਬੋਲਾ ਪੰਜਾਬੀ ਚ, ਅੱਖਰ ਅੱਧੇ ਐ ਅੜੀ ਜਾਂਦੇ ਤੇਰੇ।
ਉਹ ਯਾਰ ਆਪਣੇ ਲਈ ਤਾਂ ਪਾਇਆ ਨਹੀਂ ਇਹਨਾਂ ਨੇ।
ਉਹ ਮੇਰੇ ਵਾਲੀ ਤੇ ਲੇਟ ਪਾਉਣ ਕੱਪੜੇ, ਆਪਣੇ ਲਈ ਤੇ ਲੇਟ ਪਾਉਣ।
ਉਹ ਉਹ ਝੀੜ ਦੀ ਮਾਰਨੀ, ਉਹ ਝੀੜ ਦੀ ਮਾਰਨੀ।
ਇੱਧਰ ਆਇਆ, ਸਟਰੀਟ ਨਹੀਂ ਮਾਰਨੀ, ਕੱਪੜਾ ਪਾਉਣਾ ਇੱਥੇ ਆਪਾਂ। ਚੱਕੋ ਫਿਰ, ਕੀ ਡੀਕਦੇ ਆ?
ਕੇਕ।
31 ਲੱਖ ਕੇਕ ਦਿੱਤਾ।
ਕੇਕ ਹੀ ਦੱਸ ਨਾਲ ਕਰ ਦੂ।
ਗੱਡੀ ਦੇ ਹਿਸਾਬ ਨਾਲ ਕੇਕ ਨਿੱਕਾ ਨਾ।
ਗੱਡੀ ਕਿਹੜੀ? ਇਹ ਥੋੜਾ ਵਾ ਆਲਟੋ ਪਰਲੇ ਪਾਸੇ ਖੜੀ ਆਪਣੀ ਨਾ, ਇਹ ਥੋੜਾ।
ਇਹ ਟੋਇਟਾ ਵਾਲੇ ਅਲਟੋ ਵੀ ਆ ਗਿਆ।
ਹਾਂ।
ਲਓ ਜੀ।
ਕੌਂਗਟ।
ਚਲੋ ਆ ਕੇਕ ਦਾ ਵੱਡਾ ਲਿਆ ਉਹਨੇ, ਕੰਗ੍ਰੈਚੁਲੇਸ਼ਨ ਪੂਰਾ ਕਰ ਦਿੰਦੇ ਕਰ।
ਮੈਂ ਤਾਂ ਮੂੰਹ ਤੇ ਮਾਰੂ ਇਹਨਾਂ ਦੇ ਜਿਹੜਾ ਉਹਨਾਂ ਜੀ, ਮੈਂ ਤਾਂ ਮੂੰਹ ਤੇ ਮਾਰੂ ਜਿਹੜਾ ਉਹਨਾਂ ਲਿਟਾ ਵੇਖ ਹੀ ਲੈ ਗਿਆ।
ਚਮਚੇ ਚੱਲਦੇ, ਚਮਚਿਆਂ ਦੀ ਲੋੜ ਆ, ਪਲੇਟਾਂ ਦੀ ਨਹੀਂ।
Finally look.
Very good.
ਨਹੀਂ, ਮੁਬਾਰਕਾਂ ਬਾਬਾ ਵੀਰੇ, ਵਾਹਿਗੁਰੂ ਤਰੱਕੀਆਂ ਬਖਸ਼ੇ।
ਤੁਹਾਨੂੰ ਵੀ, ਤੁਹਾਨੂੰ ਵੀ।
ਥੋੜੇ ਦਿਨਾਂ ਨੂੰ ਉਹ ਵੀ ਆ ਜਾਣੀਆਂ, ਦੱਸਣਾ ਨਹੀਂ ਕਿੱਥੇ ਆਉਣੀ ਪੈਣੀ ਹਨਾ, ਸਰਪ੍ਰਾਈਜ਼।
ਹਾਂ, ਉਹ ਨਹੀਂ ਦੱਸਣਾ। ਹਾਂ, Surprise visit.
ਮੁਬਾਰਕਾਂ ਬਾਬਾ ਬਈ, ਤੁਹਾਨੂੰ ਖੁਸ਼ੀ ਨਹੀਂ ਜਮਾਂ ਵੀ ਨਹੀਂ ਹੈ?
ਤੁਹਾਨੂੰ ਵੀ ਵੀਰ ਜੀ ਬਹੁਤ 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 ਖੁਸ਼ੀ ਆ, ਮੇਰੇ ਕੋਲ ਆਲਟੋ ਆ ਜਾਣੀ ਆਪਦੀ।
ਇਹ ਤਾਂ ਇਹਦੇ ਬਾਪੂ ਨੇ ਰੱਖਣੀ ਹੁੰਦਾ, ਉਹ ਹੋਂਡਾ ਸਿਟੀ ਦੇਣੀ ਜਿਹੜੀ ਘਰੇ ਖੜੀ ਆ। ਥੋੜੇ ਤੁਹਾਨੂੰ ਉਹਦਾ ਸਰਪ੍ਰਾਈਜ਼ ਦੇ ਦਈਏ ਆਪਾਂ ਨਾ।
ਉਹ ਦੱਸਣਾ ਮੈਂ
ਇਹ ਵੀ ਚੱਲ ਹੁਣ ਰਹਿੰਦੀ ਆ ਨਾ, ਥੋੜੇ ਦਿਨਾਂ ਨੂੰ ਇਹ ਵੀ ਆ ਜਾਊਗੀ, ਦੱਸਣਾ ਨਹੀਂ ਕਿੱਥੇ ਆਉਣੀ ਆ।
ਇਹ ਨਾ ਦੱਸ ਵੀ ਕਿਹਦੇ ਕੋਲ ਆਉਣੀ ਆ ਨਾ।
ਚਲੋ ਵਧਾਈਆਂ ਬਹੁਤ ਬਹੁਤ ਵੀਰੇ, ਮੁਬਾਰਕਾਂ, ਵਾਹਿਗੁਰੂ ਤਰੱਕੀ ਬਖਸ਼ੇ। ਔਰ ਰੋਡ ਲੈਣੀ, ਆਫ ਰੋਡ ਲਵਾਂਗੇ।
ਇਹਦਾ ਔਨ ਰੋਡ ਪੈਂਦਾ ਹੀ ਆਪਣਾ 56।
5 ਲੱਖ ਘਟਦਾ ਨਹੀਂ, 5 ਲੱਖ ਹੈਗਾ, ਬਾਕੀ ਘਟਦਾ 50 ਲੱਖ।
55 ਹੈਗਾ ਯਾਰ।
ਚਲੋ ਵਾਹਿਗੁਰੂ ਮਿਹਰ ਕਰੇ ਯਾਰ।
Very good.
ਓਏ ਮੂੰਹ ਵੀ ਮਿੱਠਾ ਕਰ ਲਾ ਹੁਣ।
ਹਾਂ, ਡਿਫਾਲਟਰ
ਮੈਂ ਕਿਹਾ ਕਰ ਲਈਏ ਚੈੱਕ, ਆਪਾਂ ਵੀ ਚੈੱਕ ਕਰ ਲਈ, ਲੈਣੀ ਨਹੀਂ। ਚਾ ਵਾਹਿਗੁਰੂ ਮਿਹਰ ਕਰੇ, ਇਹ ਵੀ ਆ ਜਾਣਗੀਆਂ ਤੇ ਨਹੀਂ ਕੋਈ ਚੱਕਰ ਨਹੀਂ।
ਲੈ ਲਾਂਗੇ, ਲੈ ਲਾਂਗੇ।
ਇਹ ਲੱਗੇ ਆਟੋਮੈਟਿਕ ਨਹੀਂ ਯਾਰ, ਪਾਪਾ ਕਹਿੰਦੇ ਮੈਨੂਅਲ ਹੀ ਲੈਣੀ, ਪੁੱਛੀ ਨੂੰ ਹੈਗੀ ਮੈਨੂਅਲ। ਕੈਂਸਲ ਕਰ ਦੇ ਯਾਰ, ਪੈਸੇ ਮਟਾ ਲਾ ਆਪਣੇ ਜਿਹੜੇ ਉਹ ਬੁਕਿੰਗ ਕਰਾਈ ਆ।
ਆ ਮੇਰਾ ਹੱਥ ਨਿਕਲੀ ਇਹਦਾ।
ਨਹੀਂ ਸੋਹਣੀ ਚੀਜ਼ ਆ ਵੀ, ਘੈਂਟ ਬਣੀ ਆ,
ਇਹ ਘੈਂਟ ਚੀਜ਼ ਆ ਪੂਰੀ,
ਸੋਹਣੀ ਆ ਨਾ। ਚਲੋ ਵਾਹਿਗੁਰੂ ਮਿਹਰ ਕਰੇ, ਇਹ ਆਪਾਂ ਨਹੀਂ ਲੈਣੀ।
ਲੈ ਲੈਂਦੇ ਵੀ।
ਓ ਜੀ ਕਹਿੰਦੇ ਗੱਡੀ ਜਾਂਦੀ ਅੱਗੇ ਛਲਾਂਗਾ ਮਾਰਦੀ, ਵਾਹ ਜੀ ਵਾਹ, ਮੈਨੂੰ ਬਹੁਤ ਸੋਹਣੀ ਲੱਗੀ ਐ। ਐਵੇਂ ਕਹਿਣ ਨੂੰ ਕੀ ਕਹਿਣਾ, ਗੱਡੀ ਬਹੁਤ ਘੈਂਟ ਬਣਾਈ ਇਹਨਾਂ ਨੇ। ਨੋਵਾ ਕ੍ਰਿਸਟਾ ਜੈਟ ਲਈ ਟੌਪ ਮਾਡਲ ਜਿਹੜੀ ਆ, ਪਹਿਲਾਂ ਲੈਣ ਲੱਗੇ ਦੂਜੀ ਹਾਈਬ੍ਰਿਡ ਆਈ ਜਿਹੜੀ, ਉਹ ਨਾ ਅੰਦਰੋਂ ਸੋਹਣੀ ਪਰ ਉਹ ਸ਼ੇਪ ਨਹੀਂ ਸੋਹਣੀ ਗੀ ਉਹਦੀ। ਤੇ ਬਾਕੀ ਬਹੁਤ ਘੈਂਟ ਗੱਡੀ ਲੱਗੀ ਆਪਾਂ ਨੂੰ ਤਾਂ। ਮੁਬਾਰਕਾਂ ਭਰਾ ਨੂੰ, ਵਾਹਿਗੁਰੂ ਤਰੱਕੀਆਂ ਬਖਸ਼ੇ। ਬਹੁਤ ਖੁਸ਼ੀ ਹੁੰਦੀ ਜਦੋਂ ਨਾਲ ਦਾ ਬੰਦਾ ਤਰੱਕੀ ਕਰਦਾ ਨਾ ਆਪਣਾ, ਬਹੁਤ ਖੁਸ਼ੀ ਹੁੰਦੀ ਆ। ਕਈਆਂ ਨੂੰ ਖੁਸ਼ੀ ਨਹੀਂ ਹੁੰਦੀ, ਕਈ ਥੋੜ੍ਹੇ ਥੋੜ੍ਹੇ ਸੜ ਮੱਚ ਜਾਂਦੇ ਆ, ਅੱਗ ਵਾਂਗੂ ਸਵਾਹ ਬਣ ਜਾਂਦੇ ਕਈ ਤਾਂ। ਕਈ ਨੂੰ ਬਹੁਤ ਖੁਸ਼ੀ ਹੁੰਦੀ ਆ, ਆਪਾਂ ਨੂੰ ਖੁਸ਼ੀ ਹੋਈ ਕਹਿਣ ਦੀ ਗੱਲ ਮੁੱਕਦੀ ਗੱਲ ਇਹ ਆ। ਤੇ ਲਾਲਾ ਲਾਲਾ ਕਰਾਦੀ ਬਰਫੀ ਖਾਏ ਆ, ਥੋੜਾ ਡਾਈਟ ਤੇ ਚੱਲਦੀ, ਬਰਫੀ ਆਪਾਂ ਥੋੜੀ ਖਾਧੀ, ਤਾਂ ਫਿਰ ਮੈਂ ਖੁਸ਼ੀ ਸੀ ਆਪਾਂ ਬਰਫੀ ਪਰ ਵੱਧ ਖਾ ਲਈਏ। ਤੁਹਾਨੂੰ ਪਤਾ ਆਪਾਂ ਨੂੰ ਖੁਸ਼ੀ ਆ, ਆਪਾਂ ਬਰਫੀ ਵੱਧ ਖਾਧੀ ਭਾਵੇਂ ਡਾਈਟ ਤੇ ਹੋਈਏ ਆਪਾਂ। ਤੇ ਲਾਲਾ ਲਾਲਾ ਕਰਾ ਰਹੀ, ਸਿਰਾ ਕਰਾ ਤੇ ਕਹਿੰਦੇ ਚੋਬਰਾਂ ਨੇ, ਵਾਹਿਗੁਰੂ ਮਿਹਰ ਕਰੇ ਆਪਾਂ ਵੀ ਕਢਾਉਨੇ ਗੱਡੀ ਕੋਈ, ਪਹਿਲਾਂ ਆਪਦੀ ਥਾਰ ਲਈ ਜਿੱਥੇ ਖੜੀ ਆ। ਬਾਕੀ ਮਿਲਦੇ ਆ ਮਿੱਤਰੋ, ਜੀਪ ਵੱਲ ਗੇੜਾ ਮਾਰੀ ਆ, ਆਪਣੀ ਜੀਪ ਵੀ ਤਿਆਰ ਹੋ ਰਹੀ ਆ ਤੇ ਹੁਣ ਆਪਾਂ ਜੀਪ ਵੱਲ ਚੱਲੇ ਆ। ਉਹ ਚੱਲ ਕੇ ਆਉਣ ਨੂੰ ਤੇ ਆਪਾਂ ਚੱਲੇ ਆ ਜੀਪ ਵੱਲ ਗੇੜਾ ਮਾਰਨ। ਆ ਸ਼ਹਿਰ ਦੱਸੋ ਮਿੱਤਰੋ ਕਿਹੜਾ ਵਾ ਕਮੈਂਟ ਕਰਕੇ, ਜਿੰਨੇ ਜਿੰਨੇ ਆਹ ਟਾਵਰ ਵੇਖਿਆ ਵਾ ਬੁਰਜ ਖਲੀਫਾ, ਤੇ ਦੱਸੋ ਕਮੈਂਟ ਕਰਕੇ ਆਪਾਂ ਨੂੰ ਕਿਹੜਾ ਸ਼ਹਿਰ ਆ। ਤੇ ਬਾਕੀ ਮਿਲਦੇ ਜੀਪ ਵੱਲ ਗੇੜਾ ਮਾਰ ਕੇ ਹੁਣ। ਮਹਾਦਰਸ਼ਨ ਦਿੰਨੇ ਆ, ਤੁਸੀਂ ਵੇਖ ਲਓ ਮਰਜ਼ੀ ਆ।
ਤੁਸੀਂ ਦਰਸ਼ਨ ਤੁਹਾਡੇ ਮਹਿੰਗੇ ਹੋਏ ਪਏ ਭਰਾ ਮੇਰੇ।
ਨਹੀਂ ਮੈਂ ਚੰਡੀਗੜ੍ਹ ਕਦੋਂ ਰਾਤ ਨੂੰ ਫੋਨ ਲਾ, ਜੀਪ ਰੈਡੀ ਜੀ। ਤੇ ਕਿੱਦਾਂ ਜੀਪ ਸਹੀ ਕਿੰਨੇ ਦਿਨਾਂ ਨੂੰ ਮਿਲ ਜੂਗੀ?
ਬਸ ਆਪਣਾ ਤੀਜੇ ਦਿਨ ਤੁਹਾਨੂੰ ਗੱਡੀ ਦੇ ਦਾਂਗੇ, ਕੋਈ ਚੱਕਰ ਨਹੀਂ।
ਲਓ ਮੇਰੇ ਤੋਂ ਤੀਜੇ ਦਿਨ ਆਪਣੀ ਜੀਪ ਮਿਲ ਜੂ। ਜੀਪ ਸਿਰਾ ਬਣੀ ਆ, ਉਹਦੇ ਨਾਲ ਜੀਪ ਸੱਚੀ ਹੈ ਨੀ ਗੀ, ਜਿੱਡੀ ਘੈਂਟ ਬਣੀ ਆ।
ਓਕੇ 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 ਓਕੇ, ਡਨ ਕਰਤੀ ਜਮਾਂ ਐਨ।
ਤੇ ਤੁਹਾਨੂੰ ਦੱਸਾਂ ਕਿਹੜੀ ਜੀਪ ਆਪਾਂ ਵਿਖਾਵਾਂਗੇ।
ਉਹ ਸਾਰਾ ਸੂਣ ਹੀ ਹੈ, ਕਮਿੰਗ ਸੂਨ ਹੀ ਹੈ ਹੁਣ।
ਕਿੰਨੇ ਦਿਨਾਂ ਨੂੰ ਆਵਾਂ ਜੀਪ ਲੈਣ ਮੈਂ?
ਬਸ ਤੀਜੇ ਦਿਨ ਤੁਸੀਂ ਆ ਜਾਣਾ ਤੇ ਬਲੌਗ ਬਣਾ ਕੇ ਆਪਾਂ ਪੂਰਾ ਸਿਰਾ ਕਰਾਉਣਾ।
ਚਲੋ ਵਾਹਿਗੁਰੂ ਮਿਹਰ ਕਰੇ ਤੀਜੇ ਜੀਪ ਲੈ ਆਏ। ਓਕੇ ਹਾਂ ਚਲੋ ਠੀਕ ਆ ਬਾਈ, ਓਕੇ।
Okay okay.
ਲਓ ਜੀ, ਕੀ ਹਾਲ ਚਾਲ ਨੇ ਬੱਲੀ?
ਵਧੀਆ ਜੀ, ਠੀਕ ਠਾਕ ਦੋਸਤੋ।
ਕੀ ਹਾਲ ਨੇ ਦੋਸਤੋ? ਲਓ ਜੀ, ਮਰੀਜ਼ਾਂ ਦੇ ਵਾਲ ਕੱਟਣ ਆਏ ਬੱਲੀ ਜੀ, ਕਹਿੰਦੇ ਘਰੇ ਹੀ ਇਹ ਹੁੰਦੇ ਬੱਲੀ, ਕਹਿੰਦੇ ਬੱਲੀ ਬੱਲੀ ਕਹਿੰਦੇ। ਮੈਂ ਕੋਈ ਐਕਸਪੈਰੀਮੈਂਟ ਕਰਨਾ ਇੱਥੇ ਕਰ ਲੈ, ਜੇ ਕੋਈ ਕਰਨਾ ਭੱਬੂ ਤਾਰੇ ਬਣਾਉਣੇ ਇੱਥੇ ਬਣਾ ਲਾ।
ਇਹਦੇ ਬਣਾ ਦੇਣੇ ਆਪਾਂ ਭੱਬੂ ਘਰ।
ਬਾਅਦ ਸਲੂਨ ਤੇ ਵਰਤ ਲਿਓ ਐਕਸਪੈਰੀਮੈਂਟ, ਜੇ ਕੰਮ ਕਾਮਯਾਬ ਹੋ ਗਿਆ ਤਾਂ ਆਪਣਾ। ਇਹਦੇ ਵਿਹਲੇ ਬੈਠਾ ਘਰੇ 3 ਮਹੀਨੇ।
ਬੱਲੀ ਕਲਿੱਪ ਜੇ ਤਾਂ ਲਿਆਂਦੇ ਨਹੀਂ ਜਿਹੜੇ ਅੱਗੇ ਆਪਾਂ ਉੱਥੇ ਲਾਈ ਦੇ ਵਾਲਾਂ ਤੇ।
ਸ਼ੁਕਰ ਆ ਬੱਲੀ ਆਪ ਆ ਗਿਆ ਮਸ਼ੀਨ ਲੈ ਕੇ, ਤੂੰ ਕਲਿੱਪ ਭਾਲਦਾ ਵਾ ਜਿਹੜੇ ਸਾਨੂੰ ਫੋਨ ਲਾ ਲਾ ਸਾਡਾ।
ਬੱਲੀ ਨਾ ਪਿਛਲੀ ਵਾਰ ਅੱਧਾ ਸਮਾਨ ਭੁੱਲ ਆਇਆ। ਪਹਿਲਾਂ ਤਾਂ ਬੈਠਾ ਤਾਂ ਦੱਸਿਆ ਨਹੀਂ ਆ ਗਏ। ਜਦੋਂ ਮੈਂ ਕਹਿੰਦਾ ਬੱਲੀ ਆ ਉਹ ਯਾਰ ਮੈਂ ਤਾਂ ਛੇਤੀ ਛੇਤੀ ਆਇਆ, ਕਹਿੰਦਾ ਚੇਤਾ ਭੁੱਲ ਗਿਆ। ਅੱਜ ਕਿੱਟ
ਯਾਰ ਨਹੀਂ ਚੇਤਾ ਰਹਿੰਦਾ ਇੱਥੇ
ਨਹੀਂ, ਅੱਜ ਬੱਲੀ ਸੰਦ ਬੈਠ ਸਾਰੇ ਲੈ ਆਇਆ ਆਪਦੇ ਪੂਰੀ ਓਕਾ ਕਿੱਟ ਬੱਲੀ ਸਪੈਸ਼ਲ ਬਣਾਈ ਹੋਈ ਮਰੀਜ਼ਾਂ ਲਈ, ਜੇ ਕਿਤੇ ਘਰੇ ਜਾਣਾ ਪੈ ਜਾਏ ਐਮਰਜੈਂਸੀ।
ਇਹਦਾ ਸਾਰਾ ਕੁਝ ਚੇਤਾ।
3 ਮਹੀਨੇ ਮੈਂ ਕਟਾਉਣ ਦੀ ਲੋੜ ਕੀ, 3 ਮਹੀਨੇ ਕਿਤੇ ਜਾਣਾ ਨਹੀਂ, 2 ਮਹੀਨੇ ਰੈਸਟ ਤੇ ਆ ਹੁਣ।
ਉਹ
ਅੱਗੇ 1.5 ਮਹੀਨਾ ਹੋ ਗਿਆ ਕਟਾਏ ਨੂੰ।
ਇੰਜੈਕਸ਼ਨ ਵੀ ਪਿਆ ਆ।
ਇੰਜੈਕਸ਼ਨ ਵੀ ਪਿਆ, ਲੱਤ ਥੱਲੇ ਲਾਉਣੀ ਨੇ ਇਹਨੇ। ਲੈ ਵੈਕਸ ਵੁਕਸ ਪੂਰਾ ਸਮਾਨ ਚੱਕ ਕੇ ਲਿਆਂਦਾ, ਵੈਕਸ ਵੀ ਕਹਿੰਦਾ ਕਦੇ ਹੀ ਕਰਨੀ ਇਹਦੀ। ਓਕਰ ਰਿਪੋਰਟ ਕਰਾ ਰਹੇ ਨੇ, ਬਹਿਣਾ ਮੰਜੇ ਤੇ ਪਤਾ ਲੈਣ ਆਉਣਾ, ਸੋਹਣਾ ਲੱਗੇ ਮੁੰਡਾ ਇੱਥੇ, ਸਾਰਿਆਂ ਨੂੰ ਪਤਾ ਲੈਣ ਆਉਣਾ ਇੱਥੇ।
ਲੈ ਗਏ ਪਤਾ ਜਿਹਨਾਂ ਲੈਣਾ ਸੀਗਾ ਹੁਣ ਬਸ।
ਚੱਕ ਦੇ 0 ਨੰਬਰ ਲਾ ਦੇ, ਬੀ ਪ੍ਰੈਂਕ ਬਣਾ,
ਉਹ ਨਹੀਂ ਨਹੀਂ, ਬੈਠਾ ਵੀ ਮੈਂ 1.5 ਸਾਲ, 6 ਮਹੀਨੇ ਨਹੀਂ ਪੈਣਾ ਗਾ ਮੰਜੇ।
ਨਹੀਂ, ਅਜੇ ਤੇਰੇ ਤੋਂ ਕਿੱਥੇ ਉੱਠਿਆ ਜਾਣਾ ਯਾਰ, ਇਹ 2-3 ਮਹੀਨੇ ਤੈਨੂੰ ਲੱਗ ਜਾਣੇ।
ਬੀ ਪ੍ਰੈਂਕ ਬਣਾ ਦੇ ਬਈ। 2 ਮਹੀਨੇ ਲੱਤ ਨਹੀਂ ਲਾਉਣੀ ਥੱਲੇ, 3 ਮਹੀਨੇ ਨਾ ਬਾਜ ਗੱਡੀ ਚਲਾਉਣੀ ਤੂੰ, ਨਾ ਬਾਜ ਕੁਝ ਕਰਨਾ, ਕੁਝ ਨਹੀਂ ਚਲਾਉਣਾ ਤੂੰ ਬਈ।
ਗੱਡੀ ਤਾਂ ਹੈਗਾ ਤਾਂ ਚਲਾਉਣ ਵਾਲਾ,
ਗੱਡੀ ਹੋਊਗੀ ਤੇ ਚਲਾਵਾਂਗੇ, ਇਹਦੇ ਹੁਣ ਗੱਡੀ ਲੱਗੀ।
ਗੱਡੀ ਵੀ ਇਹਦੇ ਹਸਪਤਾਲ ਲੱਗੀ,
ਆ ਜਾਣੀ ਗੱਡੀ ਤਾਂ
ਉਹਦਾ ਕਦੇ ਕੋ ਸਮਾਨ ਇਕੱਠਾ ਕਰਨਾ, ਕਦੇ ਕੁਝ।
ਗੱਡੀ ਵੀ ਆ ਜਾਣੀ ਆ ਇਹਦਾ। ਆ ਤੂੰ ਇਹ ਰੈਡੀ ਕਰਦੇ, ਵਰਸਾਚੇ ਵਾਲਾ ਪਾਇਆ ਅੱਗੇ ਵੀ ਇਹਨੇ ਆ ਝੱਗਾ ਆ ਇਹਦੇ ਨਹੀਂ ਸਾਈਡ ਤੇ ਵਰਸਾਚੇ ਦੇ ਵਿਚਾਲੇ ਸਾਲਾ ਤੂੰ ਕੀ ਬੁਰਜ ਖਲੀਫਾ ਬਣਾਇਆ ਹੋਇਆ।
ਮਾੜਾ ਵਾਲਾ ਨਹੀਂ।
ਇਹ ਬਾਰਬਰ ਦਾ ਲੋਗੋ ਹੈ।
ਅੱਛਾ, ਇਹ ਵਾਰ ਵਾਰ ਦਾ ਲੋਗੋ ਠੀਕ ਹੈ ਫਿਰ, ਸਹੀ ਹੈ। ਲਓ ਜੀ, ਬੱਲੀ ਕੋੜੀ ਸਿੰਘ ਵਾਲਾ ਕਹਿੰਦੇ ਮੁੰਡੇ, ਬੱਲੀ ਬੱਲੀ ਕਹਿੰਦੇ ਆ।
ਇਹ ਲੋਗੋ ਹੈ ਸਾਡਾ,
ਸੋਨੂੰ ਸੀਤਾ ਵਾਲੇ ਇਹਦੇ ਕੋਲ ਆਉਂਦਾ ਵਾ। ਇਹਦੇ ਭਾਬੀ ਚੁੰਮੇ ਵਾਲੀ ਇਹ ਤੇ ਕਰਦੇ ਵਾਲ ਰਿਬੌਂਡਿੰਗ।
ਉਹਦੇ ਕਰਤੇ ਆਪਾਂ।
ਦਲਜੀਤ ਫਿਲਮ ਜਾਣਾ ਉਹਨੇ ਹਨਾ।
ਹਾਂ,
ਮਾੜੀ ਮਜ਼ਾਕ ਨਹੀਂ, ਸੱਚੀ ਗੱਲ ਆ ਇਹ, ਦੱਸੀ ਇਹਨਾਂ ਨੂੰ ਹਨਾ।
ਇਹਦਾ ਕਿੰਨਾ
ਇਹਨਾਂ ਨੂੰ ਪਤਾ ਨਹੀਂ, ਮੈਂ ਇਹਨਾਂ ਵਲੌਗ ਵਾਲਿਆਂ ਨੂੰ ਇਹਨਾਂ ਦਾ ਮਜ਼ਾਕ ਹੋਣਾ ਕਿਤੇ।
ਅਸੀਂ ਵੀ ਤਾਂ ਨਹੀਂ, ਵਾਲ ਵੀ ਤਾਂ ਨਹੀਂ ਕੱਟਦੇ ਵੀ, ਘਰੇ ਵੀ ਤਾਂ
ਘਰੇ ਵੀ ਤਾਂ ਆ ਜਾਂਦੇ ਆ।
ਨਹੀਂ ਆ ਜਾਂਦੇ ਆ। ਤੇਰੇ ਲਈ ਤਾਂ ਨਹੀਂ ਵਾਲ ਘਰੇ ਤਾਂ ਨਹੀਂ ਕੱਟਣ ਆ ਜਾਂਗੇ ਤਾਂ ਨਹੀਂ।
ਸੋਨੂੰ ਸੀਤਲ ਆ ਗਏ।
ਤੇਰੀ ਵੀ ਤਾਂ ਨਹੀਂ ਲੱਤ ਟੁੱਟੀ ਵੀ ਤਾਂ ਅਸੀਂ ਵੀ ਤਾਂ ਘਰੇ ਆਏ ਵੀ ਤਾਂ।
ਲਓ ਜੀ, ਅੱਜ ਮਰੀਜ਼ ਦੇ ਘਰੇ ਵਾਲ ਕੱਟਣਾ ਪਏ ਦੂਜੇ ਦੇ ਲੱਤ ਟੁੱਟ ਨਹੀਂ ਤੁਰਿਆ ਨਹੀਂ ਜਾਂਦਾ ਯਾਰ, ਬਸ 2 ਕੁ ਮਹੀਨੇ ਰੈਸਟ ਆ, ਤੁਰਿਆ ਜਾਊ ਫਿਰ ਤਾਂ ਫਿਰ ਸਾਈਡ ਤੇ ਬਾਹਰ।
2 ਮਹੀਨੇ ਨਹੀਂ, ਅੱਜ ਹੋ ਗਏ ਪੂਰੇ ਮੈਨੂੰ
ਹਾਂ
ਇਹਨੂੰ ਖੁਸ਼ੀ ਮਿਲਣੀ, 10 ਕੁ ਦਿਨ ਕਹਦੇ ਖੁਸ਼ੀ ਹੋਏਗਾ, 10
38,
ਚੱਲ 10
ਕੁ ਦਿਨ ਨੇ ਵੀਰ।
10 ਕੁ ਦਿਨ ਰਹਿ ਗਏ ਆ। ਜਦੋਂ ਵੀ ਕਹਦੇ ਨਾ 3 ਮਹੀਨੇ।
ਖੁਸ਼ ਰਹੋ, ਨਜ਼ਾਰੇ ਲਓ ਮਿੱਤਰੋ, ਬਾਕੀ ਐਕਸੀਡੈਂਟ ਹੁੰਦੇ ਰਹਿੰਦੇ, ਬਾਤ ਕਰ ਨਹੀਂ, ਦੁੱਖ ਸੁੱਖ ਆਉਂਦੇ ਰਹਿੰਦੇ, ਸੱਚ ਦੁੱਖ ਸੁੱਖ ਆਉਂਦੇ ਰਹਿੰਦੇ ਆ।
ਇਹ ਉਦੋਂ ਸਮਾਜ ਸੇਵੀ ਬਣਦਾ ਸੀ, ਪਰ ਜੇ ਇਹਨੂੰ ਘਰੇ ਛੱਡ ਕੇ ਆਉਂਦਾ।
ਔਰ ਕਿਸੇ ਦੇ ਪੈਗ ਲੱਗੇ ਉਹਨੂੰ ਘਰੇ ਛੱਡਣ ਚੱਲਾ ਸੀਗਾ ਇਹ।
ਘਰੇ ਇਹਨੂੰ ਬਾਅਦ ਐਂਬੂਲੈਂਸ, ਇਹਨੂੰ
ਉਹ ਪੈਗ ਵਾਲਾ ਭਾਵੇਂ ਘਰੇ ਪਹੁੰਚ ਹੀ ਜਾਂਦਾ।
ਉਹ ਭਾਵੇਂ ਸਹੀ ਪਹੁੰਚ ਜਾਣਾ, ਪੈਗ ਵਾਲਾ ਨੂੰ ਸੁਰਤ ਨਹੀਂ ਸੀਗੀ ਇਹ ਐਵੇਂ।
ਐਂਬੂਲੈਂਸ ਘਰੇ ਛੱਡਣ ਆਈ ਏ।
ਹਸਪਤਾਲ ਹੀ ਗਿਆ ਸਿੱਧਾ ਇਹ ਤਾਂ। ਤੂੰ ਚੰਗਾ ਭਲਾ ਗੱਡੀ ਤੇ ਗਿਆ ਵਾ, ਇਹ ਕਹਿੰਦਾ ਨਹੀਂ ਮੈਂ ਮੋਟਰਸਾਈਕਲ ਤੇ ਜਾਂਦਾ। ਉਹਨੇ ਚਲੋ ਬਾਕੀ ਜੋ ਨਾ ਕਿਸਮਤ 'ਚ ਲਿਖੀ ਹੁੰਦੀ ਸੱਟ ਵੀਰੇ ਲੱਗਣੀ ਲੱਗਣੀ ਆ। ਮੈਂ ਘਰੇ ਬੈਠਾ ਬੰਦਾ ਘਰੇ ਲੱਗ ਜਾਣੀ।
ਹੂੰ।
ਉਦੋਂ ਮੈਂ ਘਰੇ ਬੈਠਾ ਮੇਰੇ ਪ੍ਰੈਸ ਲੱਗ ਗਈ ਮੇਰੇ ਵੇਲਾ, ਉਹ ਲਿਖੀ ਸੀ ਮੇਰੇ ਸੱਟ।
ਉਨੀ ਕੁ ਤਾਂ ਮੈਂ ਵੀ ਝੱਲ ਲੈਣੀ ਸੀ, ਜ਼ਿਆਦੇ ਲੱਗ ਗਈ ਨਾ।
ਚਲ ਕੋਈ ਨੀ, ਲੱਤ ਦਾ ਹੀ ਆ, ਲੱਤ ਹੀ ਟੁੱਟੀ ਤਿੰਨ ਥਾਵਾਂ ਤੋਂ ਹੋਈ ਸਹੀ।
ਬਾਂਹ ਬੂਹ ਟੁੱਟ ਜਾਂਦੀ ਠੀਕ ਸੀ।
ਲੈ।
ਅੱਗੇ ਬਾਂਹ ਹੀ ਟੁੱਟੀ ਸੀ ਫੇਰ ਦੂਰੀ ਲੋ
ਵੇਲਾ ਹਸਪੀਟਲ ਵਾਲਿਆਂ ਨਾਲ ਵੀ ਯਾਰੀ ਪੈ ਗਈ, ਉਹਨਾਂ ਨੇ ਜਾਂਦੇ ਹੀ ਪਛਾਣ ਲਿਆ, ਕਹਿੰਦੇ
ਜਾਂਦੇ ਹੀ ਕਹਿੰਦੇ ਯਾਰ ਅੱਗੇ ਸਾਲ ਹੋਇਆ ਤੂੰ ਉਦੋਂ ਵੀ ਤੂੰ ਆਇਆ ਸੀਗਾ।
ਤੁਸੀਂ ਪਹਿਲਾਂ ਵੀ ਆਏ? ਮੈਂ ਹਾਂਜੀ ਬਾਂਹ ਦਾ ਕਰਾਇਆ। ਹਾਂਜੀ ਆਏ, ਕਹਿੰਦੇ ਪਛਾਣ ਲਿਆ, ਪਛਾਣ ਵੇਲਾ ਜਿਹਦੇ ਕੋਲ ਜਾਵਾਂ ਐਕਸਰੇ ਵਾਲੇ ਉਹ ਕਮਰੇ 'ਚ ਹੀ ਭੇਜਣ, ਉਹਨਾਂ ਨੇ ਪਛਾਣ ਲਿਆ। ਕਹਿੰਦੇ ਇੱਕ ਵਾਰ ਸਨੋਵਰ ਵੀ ਕਰਕੇ ਪਛਾਣ ਲੈਂਦਾ ਨਾ।
ਉਹ ਤਾਂ ਪਤਾ ਲੈਣ ਆਉਣ ਕਹਿੰਦੇ ਇੱਥੇ ਥੋੜੀ ਮੰਤਰੀ ਦਾ ਮੁੰਡਾ ਆਇਆ ਹੋਇਆ ਵਾ, ਜਿਹੜਾ ਆਵੇ ਪਤਾ 10-10 ਜਣੇ 12-12 ਜਣੇ ਉੱਥੇ। ਇੱਕ ਉਹ ਇੱਕ 2 ਵਜੇ ਆ ਗਿਆ ਹਸਪਤਾਲ ਦਾ ਗੇਟ ਲਾਤਾ ਵੀ, ਕਹਿੰਦੇ ਅਸੀਂ ਨਹੀਂ ਵਾੜਨਾ ਕਿਸੇ ਨੂੰ, ਕਹਿੰਦੇ ਇਹਨੂੰ ਵੀ ਲੈ ਜਾਓ ਇੱਥੋਂ,
ਵਾਹ, ਉਹ ਵੀ ਭਰਾਵਾ ਤੰਗ ਆ ਗਏ ਭਰਾਵਾ, ਕਹਿੰਦੇ ਇਹਨੂੰ ਘਰੇ ਹੀ ਲੈ ਜਾਓ ਮਰੀਜ਼ ਆਪਦਾ ਤੁਸੀਂ।
ਕਹਿੰਦੇ ਇਹਨੂੰ ਵੀ ਇੱਥੋਂ ਲੈ ਜਾਓ ਆਪਦਾ ਜਿੱਥੇ ਮੈਂ ਹੁਣ ਬਈ ਪਿਆਰ ਆ, ਲੋਕੀ ਪਤਾ ਲੈਣ ਆਉਂਦੇ, ਸਿੱਧੀ ਗੱਲ ਆ। ਹੁਣ ਬੱਲੀ ਨੇ ਢਿੱਡ ਛੱਡਿਆ ਕਿਵੇਂ ਵੇਖੀ।
ਬੱਲੀ ਡਾਈਟ ਤੇ ਆਣ,
ਐਂ ਕਰ।
ਇਹਦਾ ਆਪਦਾ ਘਟ ਗਿਆ ਨਾ ਬੱਲੀ, ਤਾਂ ਗੱਲਾਂ ਆਉਂਦੀਆਂ ਇਹਨੂੰ।
ਮੇਰੇ ਮਿਹਨਤ ਲਾਉਣੀਆਂ ਪੈਂਦੀਆਂ, ਐ ਨਹੀਂ ਘਟਦੇ ਗੇ।
ਇਹ ਜਿਮ ਜਾਂਦਾ।
ਹਾਂ ਜਿੰਮ ਜਾਣਾ ਪੈਂਦਾ। ਬਾਕੀ ਮਿੱਤਰੋ ਓਕੇ ਬਾਈ, ਮਿਲਦੇ ਆ। ਤੇ ਮੁੰਡਾ ਰੈਡੀ ਹੋ ਗਿਆ, ਤੁਹਾਨੂੰ ਦੱਸਦੇ।
ਓਕੇ ਵੀ ਤਾਂ ਨਹੀਂ, ਬਾਏ ਵੀ ਤਾਂ, ਅਸੀਂ ਵੀ ਤਾਂ ਫੇਰ ਮਿਲਾਂਗੇ ਵੀ ਤਾਂ ਨਹੀਂ, ਓਕੇ ਨਹੀਂ ਤਾਂ
ਰੈਡੀ ਹੋ ਗਏ ਫੇਰ ਆਉਂਦੇ ਤੁਹਾਨੂੰ।
ਓਕੇ ਤੁਹਾਨੂੰ ਸੀਤਾ।
ਇਹ ਬੱਲੀ ਕੋਟ ਵਾਲਾ।
ਓਕੇ ਵੀ ਤਾਂ ਨਹੀਂ।